ਕਿੱਥੇ ਬੈਠ ਕੇ ਖਾਣਾ ਖਾਣ ਉਮਰ ਕੱਟਦੀ ਹੈ ਦੋਸਤੋ ਇੱਕ ਵਾਰੀ ਹਮ ਲੋਕ ਵਿੱਚ ਯਮराज ਆਪਣੇ ਸਿੰਘਾਸਨ 'ਤੇ ਬਿਰਾਜਮਾਨ ਸੀ ਅਤੇ ਉਹਨਾਂ ਦੇ ਨੇੜੇ ਚਿਤ੍ਰਗੁਪਤ ਬੈਠ ਕੇ ਗੱਲ ਕਰ ਰਹੀ ਸੀ ਗੱਲਬਾਤ ਦੌਰਾਨ ਚਿਤ੍ਰਗੁਪਤ ਨੇ ਯਮराज 'ਕੇ ਆਪਣੀ ਜਿਗਿਆਸਾ ਪ੍ਰਗਟ ਕੀਤੀ हे ਪ੍ਰਭੂ ਕਿਰਪਾ ਕਰਕੇ ਮੇਰੀ ਕੁਝ ਸ਼ੰਕਾ ਦਾ ਹੱਲ ਕਰੋ ਮਨੁੱਖ ਨੂੰ ਭੋਜਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ ਭੋਜਨ ਕਰਨ ਲਈ ਸਹੀ ਦਿਸ਼ਾ ਤੇ ਸਥਾਨ ਕਿਹੜਾ ਹੈ ਕਿਹੜੀਆਂ ਥਾਵਾਂ ਤੇ ਬੈਠ ਕੇ ਭੋਜਨ ਨਹੀਂ ਕਰਨਾ ਚਾਹੀਦਾ ਭੋਜਨ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਅਤੇ ਭੋਜਨ ਤੋਂ ਬਾਅਦ ਕੀ ਕਰਨਾ ਚਾਹੀਦਾ ਹੈ ਕਿਸ ਤਿਕਾਰ ਦਾ ਭੋਜਨ ਨਹੀਂ ਕਰਨਾ ਚਾਹੀਦਾ ਕਿਹੜੀਆਂ ਥਾਵਾਂ ਤੇ ਬੈਠ ਕੇ ਭੋਜਨ ਕਰਨ ਨਾਲ ਉਮਰ ਘਟਦੀ ਹੈ ਕਿਰਪਾ ਕਰਕੇ ਮੇਰੇ ਇਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਦਿਓ ਯਮਰਾਜ ਮੁਸਕੁਰਾਏ ਅਤੇ ਚਿੱਤਰ ਗੁਪਤ ਨੂੰ ਉੱਤਰ ਦਿੰਦੇ ਹੋਏ ਬੋਲੀ हे ਚਿੱਤਰੂ ਤੁਹ ਬਹੁਤ ਸਹੀ ਸਵਾਲ ਪੁੱਛੇ ਹਨ ਅਸਲ ਵਿੱਚ ਇੰਨਾ ਸਾਰੇ ਸਵਾਲਾਂ ਦਾ ਜਵਾਬ ਮਨੁੱਖ ਦੇ ਆਚਰਨ ਵਿਵਹਾਰ ਅਤੇ ਉਸ ਦੀਆਂ ਆਦਤਾਂ ਵਿੱਚ ਛੁਪਿਆ ਹੁੰਦਾ ਹੈ ਜਿਉਂ ਜਿਹਾ ਆਚਰਨ ਮਨੁੱਖ ਕਰਦਾ ਹੈ ਉਹੋ ਜਿਹਾ ਫਲ ਉਸ ਨੂੰ ਭੋਗਣਾ ਪੈਂਦਾ ਹੈ ਚੰਗੇ ਆਚਰਨ ਨਾਲ ਸੁੱਖ ਅਤੇ ਲੰਬੀ ਉਮਰ ਪ੍ਰਾਪਤ ਹੁੰਦੀ ਹੈ ਉਤੇ ਹੀ ਗਲਤ ਆਦਤਾਂ ਕਾਰਨ ਦੁੱਖ ਅਤੇ ਬੇਵਕਤੀ ਮੌਤ ਤੱਕ ਹੋ ਸਕਦੀ ਹੈ ਮਨੁੱਖਾਂ ਨੂੰ ਭੋਜਨ ਕਰਦੇ ਸਮੇਂ ਸ਼ਾਸਤਰਾਂ ਦੇ ਨਿਯਮਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਹੈ ਜੋ ਵੀ ਮਨੁੱਖ ਸ਼ਾਸਤਰਾਂ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਭੋਜਨ ਗ੍ਰਹਿਣ ਕਰਦਾ ਹੈ ਉਹ ਨਿਸ਼ਚਿਤ ਤੌਰ ਤੇ ਲੰਬੀ ਉਮਰ ਵਾਲਾ ਹੁੰਦਾ ਹੈ ਉਸ ਦਾ ਸਰੀਰ ਰੋਗਾਂ ਤੇ ਬਿਮਾਰੀਆਂ ਤੋਂ ਦੂਰ ਰਹਿੰਦਾ ਹੈ ਉਸ ਦੇ ਸਰੀਰ ਵਿੱਚ ਪਾਪ ਵਾਸ ਨਹੀਂ ਕਰਦੇ ਹਨ ਇਸ ਲਈ ਭੋਜਨ ਕਰਦੇ ਸਮੇਂ ਮਨੁੱਖ ਨੂੰ ਦਿਸ਼ਾ ਸਥਾਨ ਸਮਾਤੀ ਉਮਰ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਇਸ ਸੁਣ ਕੇ ਚਿੱਤਰਗੁਪਤ ਨੇ ਨਿਮਰਤਾ ਨਾਲ ਕਿਹਾ ਹੈ ਪ੍ਰਭੂ ਕਿਰਪਾ ਕਰਕੇ ਇੰਨਾ ਭੇਤਾ ਨੂੰ ਵਿਸਥਾਰ ਨਾਲ ਸਮਝਾਓ ਭੋਜਲ ਸੰਬੰਧੀ ਜੋ-ਜੋ ਵੀ ਨਿਯਮ ਹਨ ਮੈਨੂੰ ਵਿਸਥਾਰ ਨਾਲ ਦੱਸੋ ਜੰਮਰਾਜ ਗੰਭੀਰ ਆਵਾਜ਼ ਵਿੱਚ ਬੋਲੀ ਹੈ ਚਿੱਤਰਗੁਪਤ ਤੇਰੇ ਸਵਾਲਾਂ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਕਥਾ ਸੁਣਾਉਂਦਾ ਹਾਂ ਇਸ ਕਥਾ ਨੂੰ ਧਿਆਨ ਨਾਲ ਸੁਣ ਇਸ ਵਿੱਚ ਤੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਇਹ ਕਥਾ ਬਹੁਤ ਸਿੱਖਿਆਦਾਇਕ ਹੈ ਜੋ ਵੀ ਇਸ ਕਥਾ ਨੂੰ ਸ਼ਰਧਾ ਨਾਲ ਸੁਨੇਗਾ ਅਤੇ ਇਸ ਦਾ ਪ੍ਰਚਾਰ ਕਰੇਗਾ ਉਸ ਤੇ 32 ਤਰ੍ਹਾਂ ਦੇ ਪਾਪ ਮੈਂ ਮਾਫ ਕਰ ਦਿਵਾਂਗਾ ਇਸ ਸੁਣ ਕੇ ਚਿਤ੍ਰਗੁਪਤ ਖੁਸ਼ ਹੋ ਗਏ ਅਤੇ ਬੋਲੇ हे ਧਰਮ ਰਾਜ ਤੁਹਾਡੇ ਮੁਖਤੇ ਇਹ ਮਹਾਨ ਕਥਾ ਨੂੰ ਸੁਣਨਾ ਮੇਰਾ ਸੁਭਾਗ ਹੈ ਮੈਂ ਧਿਆਨ ਨਾਲ ਇਸ ਨੂੰ ਜ਼ਰੂਰ ਸੁਣਾਗਾ ਫਿਰ ਇਹ ਅਮਰਾਜ ਚਿਤ੍ਰਗੁਪਤ ਨੂੰ ਉਹ ਪ੍ਰਾਚੀਨ ਕਥਾ ਸੁਣਾਉਣ ਲੱਗ ਪਿਆ ਪ੍ਰਾਚੀਨ ਕਾਰਵਿਛ ਮਗਧ ਦੇਸ਼ ਦੇ ਵਿਜੇ ਨਾਮਕ ਰਾਜ ਵਿੱਚ ਚੰਦਰਕੇਤੂ ਨਾਮ ਦੇ ਪ੍ਰਤਾਪੀਅਤ ਦੇ ਧਰਮ ਪ੍ਰਾਜਾ ਸਮਰਾਟ ਰਾਜ ਕਰਦੇ ਸਨ ਉਸ ਰਾਜ ਵਿੱਚ ਕੁਦਰਤੀ ਭਰਪੂਰ ਸੰਪਦਾ ਸੀ ਅਤੇ ਪਰਜਾ ਬਹੁਤ ਸੁਖੀ ਅਤੇ ਸੰਤੁਸ਼ਟ ਸੀ ਰਾਜਾ ਚੰਦਰਕੇਤੂ ਗੁਣਵਾਨ ਬੁੱਧੀਮਾਨ ਅਤੇ दयालु ਹਿਰਦੇ ਦੇ ਸਨ ਉਹ ਹਮੇਸ਼ਾ ਪਰਜਾ ਦੇ ਹਿੱਤ ਵਿੱਚ ਕੋਸ਼ਿਸ਼ ਕਰਦੇ ਰਹੇ ਸਨ ਤੇ ਯਗਦਾਨ ਅਤੇ ਜਨਕਲਿਆਨ ਦੇ ਅਨੇਕਾ ਕਾਰਜ ਕਰਦੇ ਰਹੇ ਸਨ ਪਰਜਾ ਉਨ੍ਹਾਂ ਨੂੰ ਪਿਤਾ ਵਾਂਗ ਆਦਰ ਅਤੇ ਪਿਆਰ ਦਿੰਦੀ ਸੀ ਰਾਜੇ ਦੀ ਪਤਨੀ ਰਾਣੀ ਸ਼ੀਲਵਤੀ ਵੀ ਉਨੀ ਹੀ ਧਰਮ ਪ੍ਰਾਇਨ ਸੁੰਦਰ ਅਤੇ ਸਦਾਚਾਰੀ ਸੀ ਰਾਣੀ ਸ਼ੀਲਵਤੀ ਹਰ ਰੋਜ਼ ਪੂਜਾ ਪਾਠ ਲੋੜਵੰਦਾਂ ਨੂੰ ਅੰਨ ਵਸਤਰ ਦਾਨ ਕਰਦੀ ਅਤੇ ਸੱਚੇ ਦਿਨ ਪਰਜਾ ਦੇ ਕਲਿਆਣ ਦੀ ਕਾਮਨਾ ਕਰਦੀ ਸੀ ਇਸ ਦਿਵ ਜੋੜੀ ਦੇ ਰਾਜ ਵਿੱਚ ਸਾਰੇ ਸੁਖੀ ਸਨ ਪਰ ਇੱਕ ਦੁੱਖ ਸੀ ਜੋ ਰਾਜਾ ਰਾਣੀ ਦੇ ਦਿਲ ਨੂੰ ਹਮੇਸ਼ਾ ਚੁਪਦਾ ਸੀ ਉਹ ਦੁੱਖ ਸੀ ਸੰਤਾਨ ਨਾ ਹੋਣਾ ਰਾਜਾ ਚੰਦਰਕੇਤੂ ਅਤੇ ਰਾਣੀ ਸ਼ੀਲਵਤੀ ਦੇ ਕੋਈ ਸੰਤਾਨ ਨਹੀਂ ਸੀ ਸਾਲਾਂ ਬੀਤ ਗਏ ਉਹਨਾਂ ਨੇ ਅਨੇਕ ਵਰਤ ਪੂਜਾ ਤੇ ਯਕ ਦੇਵੀ ਦੇਵਤਿਆਂ ਨੂੰ ਪ੍ਰਾਰਥਨਾ ਕੀਤੀ ॠषि मुਨੀਆਂ ਦੀ ਸੇਵਾ ਕੀਤੀ ਪਰ ਉਹਨਾਂ ਨੂੰ ਪੁੱਤਰ ਜਨਮ ਨਹੀਂ ਹੋਇਆ। ਦੋਵੇਂ ਇਸ ਗੱਲ ਤੋਂ ਬਹੁਤ ਦੁਖੀ ਰਹਿੰਦੇ ਸਨ। ਰਾਜਾ ਆਪਣੇ ਮਹਿਲ ਵਿੱਚ ਕਈ ਵਾਰ ਚਿੰਤਿਤ ਹੋ ਕੇ ਸੋਚਦਾ ਮੈਂ ਅਜਿਹੇ ਕਿਹੜਾ ਪਾਪ ਕੀਤਾ ਹੈ ਜੋ ਮੈਨੂੰ ਪੁੱਤਰ ਸੁਖ ਤੋਂ ਵਾਂਝਾ ਰਹਿਣਾ ਪੈ ਰਿਹਾ ਹੈ। ਰਾਜ ਵਿੱਚ ਸਭ ਕੁਝ ਹੈ, ਪਰ ਜਨ ਸੁખી ਹੈ ਪਰ ਮੇਰੇ ਵਾਂਝ ਨੂੰ ਅੱਗੇ ਵਧਾਉਣ ਵਾਲਾ ਕੋਈ ਵਾਰਿਸ ਨਹੀਂ। ਕਿ ਮੇਰੇ ਪੁੰਨਾਂ ਵਿੱਚ ਕੋਈ ਕਮੀ ਰਹਿ ਗਈ? ਜੇ ਪਿਛਲੇ ਜਨਮ ਦੇ ਕਿਸੇ ਅਪਰਾਧ ਦਾ ਫਲ ਮੈਨੂੰ ਮਿਲ ਰਿਹਾ ਹੈ ਰਾਜਾ ਚੰਦਰਕੇਤੂ ਦਿਨ-ਬਦ ਦਿਨ ਹੋਰ ਉਦਾਸ ਰਹਿਣ ਲੱਗੇ ਪਰ ਜਨ ਜਦੋਂ ਇਹ ਪਤਾ ਲੱਗਾ ਕਿ ਰਾਜਾ ਆਪਣੀ ਸੰਤਾਨ ਹਿੰਤਾ ਕਾਰਨ ਦੁਖੀ ਹੈ ਤਾਂ ਰਾਜ ਦੇ ਲੋਕ ਵੀ ਚਿੰਤਾ ਕਰਨ ਲੱਗੇ ਸਭ ਈਸ਼ਵਰ ਨੂੰ ਪ੍ਰਾਰਥਨਾ ਕਰਦੇ ਕਿ ਰਾਜਾ ਰਾਣੀ ਨੂੰ ਛੇਤੀ ਸੰਤਾਨ ਸੁਖ ਪ੍ਰਾਪਤ ਹੋਵੇ ਇੱਕ ਦਿਨ ਰਾਜਾ ਨੇ ਫੈਸਲਾ ਕੀਤਾ ਕਿ ਉਹ ਕਿਸੇ ਮਹਾਪੁਰਖ ਦੀ ਸ਼ਰਨ ਲੈ ਕੇ ਆਪਣੀ ਸਮੱਸਿਆ ਦਾ ਹੱਲ ਪੁੱਛਣਗੇ ਉਨਾਂ ਨੂੰ ਯਾਦ ਆਇਆ ਕਿ ਮਹਾਨ ਤਪਸਵੀ ઋષਿ ਵਿਸ਼ਿਸ਼ਟ ਇਸ ਸਮੇਂ ਨੇੜੇ ਦੇ ਜੰਗਲ ਵਿੱਚ ਆਸ਼ਰਮ ਬਣਾ ਕੇ ਤਪ ਕਰ ਰਹੇ ਹਨ ઋષਿ ਵਿਸ਼ਿਸ਼ਟ ਤ੍ਰਿਕਾਲदर्शी ਅਤੇ ਦਿਪ ਦ੍ਰਿਸ਼ਟੀ ਵਾਲੇ ਮਹਾਤਮ ਹਨ ਉਹ ਜ਼ਰੂਰ ਹੀ ਇਸ ਪਤ ਨੂੰ ਜਾਣ ਸਕਤੇ ਹਨ ਰਾਜਾ ਨੇ ਫੈਸਲਾ ਕੀਤਾ ਕਿ ਉਹ ਖੁਦ ਆਸ਼ਰਮ ਜਾ ਕੇ ઋષਿ ਵਿਸ਼ਿਸ਼ਟ ਤੋਂ ਮਾਰਗਦਰਸ਼ਨ ਮੰਗਣਗੇ ਅਗਲੇ ਹੀ ਦਿਨ ਸਵੇਰੇ ਰਾਜਾ ਚੰਦਰਕੇਤੂ ਕੁਝ ਸਹਿਯੋਗੀਆਂ ਸਮੇਤ ਆਪਣੇ ਰਾਤ ਤੇ ਸਵਾਰ ਹੋ ਕੇ ਜੰਗਲਵਾਲ ਚੱਲ ਪਏ। ਛੇਤੀ ਹੀ ਰਾਜਾ ਵਿਸ਼ਿਸ਼ਟ ਪੁਣੀ ਦੇ ਆਸ਼ਰਮ ਪਹੁੰਚੇ। ਜੋ ਹਰੇ-ਭਰੇ ਰੁੱਖਾਂ ਨਾਲ ਘਿਰਿਆ ਸੀ ਅਤੇ ਜਿੱਥੇ ਪੰਛੀਆਂ ਦੀ ਮਿੱਠੀ ਚਹਿਕ ਗੂੰਜ ਰਹੀ ਸੀ। ॠषि ਵਿਸ਼ਿਸ਼ਟ ਆਸ਼ਰਮ ਦੇ ਦਰਵਾਜ਼ੇ ਤੇ ਹੀ ਜਿਵੇਂ ਉਹਨਾਂ ਦੀ ਉਡੀਕ ਕਰ ਰਿਹਾ ਸੀ। ਰਾਜੇ ਨੂੰ ਆਉਂਦਾ ਦੇਖ ਕੇ ॠषि ਨੇ ਮੁਸਕੁਰਾ ਕੇ ਸਵਾਗਤ ਕੀਤਾ ਅਤੇ ਬੋਲੇ, "ਆਓ ਰਾਜਨ, ਸਾਡੇ ਆਸ਼ਰਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਧਰ ਆਉਂਦਾ ਕੀ ਕਾਰਨ ਹੈ?" राजेंद्र चंद्र केतु ने हाथ जोड़ के विनम्रता नाल किहा हे मुनिवर मैं एक भारी चिंता कारण बेचैन होके ਤੁਹਾਡੀ शरण विच आया हां मेरी शंका दा हल सिर्फ तुसी ही कर सकदे हो ऋषि विशिष्ट ने हमदर्दी भरी आवाज विच पुछया राजन ਤੁਹਾਡੇ ਵਰਗੇ ਪ੍ਰਤਾਪੀ ਅਤੇ ਧਰਮनिष्ठ ਰਾਜੇ ਨੂੰ ਭਲਾਂ ਕਿਸ ਕਾਲ ਦਾ ਦੁੱਖ ਹੋ ਸਕਦਾ ਹੈ यकीनन ਤੁਹਾਡੀ प्रजा सुखी है ਰਾਜ ਖੁਸ਼ਹਾਲ ਹੈ ਫਿਰ ਵੀ ਜੇ ਤੁਹਾਡੇ ਮਨ ਵਿੱਚ ਕੋਈ ਸ਼ੰਕਾ ਜਾਂ ਦੁੱਖ ਹੈ ਤਾਂ ਬਿਨਾਂ ਝਿਜਕ ਕਹੋ ਮੈਂ ਆਪਣੀ ਪੂਰੀ ਕੋਸ਼ਿਸ਼ ਨਾਲ ਜ਼ਰੂਰ ਸਹਾਇਤਾ ਕਰਾਂਗਾ ਤਦ ਰਾਜਾ ਚੰਦਰਕੇਤੂ ਨੇ ਦੁਖੀ ਆਵਾਜ਼ ਵਿੱਚ ਆਪਣੀ ਪੀੜਾ ਸੁਣਾਈ हे मुनिवर मेरे जीवन विच एक ही काट है मेरे कोई संतान नहीं है ना पुत्र है ना ती मैं अनेका यज्ञ व्रत कीते तीर्थां दे दर्शन कीते ब्राह्मणਾਂ ਨੂੰ ਧਾਨ ਦਿੱਤਾ ਹਰ ਸੰਭਵ ਕੋਸ਼ਿਸ਼ ਕੀਤੀ ਪਰ ਕਿਸਮਤ ਨੇ ਮੈਨੂੰ ਸੰਤਾਨ ਸੁਖ ਤੋਂ ਵਾਂਝਾ ਰੱਖਿਆ ਹੈ ਕਿਰਪਾ ਕਰਕੇ ਇਹ ਦੱਸੋ ਕਿ ਮੇਰੇ ਤੋਂ ਅਜਿਹ ਕੈਰਾ ਅਪਰਾਧ ਹੋਇਆ ਹੈ ਜਿਸ ਕਰਕੇ ਮੈਨੂੰ ਸੰਤਾਨਹੀਨ ਰਹਿਣ ਦੀ ਸਜ਼ਾ ਮਿਲੀ ਹੈ ਮੇਰੇ ਬਾਦ ਮੇਰੇ ਰਾਜ ਦਾ ਵਾਰਸ ਕੌਣ ਹੋਵੇਗਾ ਮੇਰਾ ਵੰਸ਼ ਕਿਵੇਂ ਅੱਗੇ ਵਧੇਗਾ ਮੇਰੇ ਮਨ ਦੀ ਇਹ ਪੀੜਾ ਦੂਰ ਕਰੋ ਅਤੇ ਇਹ ਵੀ ਦੱਸੋ कि संतान प्राप्ति ਲਈ ਮੈਨੂੰ ਕੀ ਉਪਾਏ ਕਰਨਾ ਚਾਹੀਦਾ ਹੈ ਰਾਜੇ ਦੀ ਪੀੜਾ ਸੁਣ ਕੇ ઋષਿ ਵਿਸ਼ੇਸ਼ਟ ਨੇ ਕੁਝ ਪਲ ਲਈ ਅੱਖਾਂ ਬੰਦ ਕਰ ਲਈਆਂ ਤੇ ਆਪਣੀ ਦਿਵ ਦ੍ਰਿਸ਼ਟੀ ਨਾਲ ਰਾਜੇ ਦੇ ਪਿਛਲੇ ਜਨਮ ਦੇ ਕਰਮਾਂ ਦਾ ਨਿਰੇਖਣ ਕਰਨ ਲੱਗੇ ਧਿਆਨ ਵਿੱਚ ਮਗਨ ઋષਿ ਤੇ ਰਾਜੇ ਦੀਆਂ ਨਜ਼ਰਾਂ ਟਿਕੀਆਂ ਸਨ ਕੁਝ ਪਲਾਂ ਬਾਅਦ ઋષਿ ਨੇ ਅੱਖਾਂ ਖੋਲ ਕੇ ਕਿਹਾ हे राजन ਜੋ ਕੁਝ ਮੈਂ ਦੱਸ ਰਿਹਾ ਹਾਂ ਉਸ ਨੂੰ ਧਿਆਨ ਨਾਲ ਸੁਣੋ ਤੁਹਾਡੀ ਸੰਤਾਨ ਨਾ ਹੋਣ ਦਾ ਕਾਰਨ ਤੁਹਾਡੀ ਪਿਛਲੇ ਜਨਮ ਦੇ ਕਰਮ ਵਿੱਚ ਛੁਪਿਆ ਹੈ ਪਿਛਲੇ ਜਨਮ ਵਿੱਚ ਅਣਜਾਨੇ ਵਿੱਚ ਤੁਹਾਡੇ ਤੋਂ ਇੱਕ ਪਾਪ ਹੋਇਆ ਸੀ ਜਿਸ ਦੀ ਸਜ਼ਾ ਤੁਹਾਨੂੰ ਇਸ ਜਨਮ ਵਿੱਚ ਸੰਤਾਨ ਹਿੰਮਤਾ ਦੇ ਰੂਪ ਵਿੱਚ ਮਿਲ ਰਹੀ ਹੈ ਰਾਜਾ ਚੰਦਰ ਕੇਤੂ ਹੈਰਾਨ ਹੋ ਕੇ ਬੁੱਲੇ ਪਿਛਲੇ ਜਨਮ ਦਾ ਪਾਪ ਕੀ ਪਾ ਕਰਕੇ ਵਿਸਥਾਰ ਨਾਲ ਦੱਸੋ ਗਨੀਵਰ ਮੇਰੇ ਤੋਂ ਅਜਿਹੇ ਕਿਹੜਾ ਪਾਪ ਹੋ ਗਿਆ ਵਿਸ਼ੇਸ਼ਟ ਜੀ ਬੋਲੇ ਪਿਛਲੇ ਜਨਮ ਵਿੱਚ ਤੁਸੀਂ ਇੱਕ ਸਧਾਰਨ ਸ਼ਿਕਾਰੀ ਸੀ ਇੱਕ ਦਿਨ ਦੀ ਗੱਲ ਹੈ ਤੁਸੀਂ ਜੰਗਲ ਵਿੱਚ ਇੱਕ ਹਿਰਨ ਦਾ ਪਿੱਛਾ ਕਰਦੇ ਕਰਦੇ ਬਹੁਤ ਦੂਰ ਨਿਕਲ ਗਏ ਉੱਥੇ ਖਰੀ-ਪਰੀ ਥਾਂ ਤੇ ਇੱਕ ਗਊ ਮਾਤਾ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ ਬਦਕਿਸਮਤੀ ਨਾਲ ਤੁਹਾਨੂੰ ਉਹ ਦਿਖਾਈ ਨਹੀਂ ਦਿੱਤੀ ਤੁਹਾਨੂੰ ਲੱਗਾ ਸ਼ਾਇਦ ਹਿਰਨ ਝਾੜੀਆਂ ਪਿੱਛੇ ਹੈ ਅਤੇ ਤੁਸੀਂ ਉਸੇ ਪਾਸੇ ਤੀਰ ਚਲਾ ਦਿੱਤਾ ਉਹ ਤੀਰ ਸਿੱਧਾ ਉਸ ਗਊ ਮਾਤਾ ਨੂੰ ਜਾ ਲੱਗਿਆ ਵਿਚਾਰੀ ਗਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਅਤੇ ਦਰਦ ਨਾਲ ਜ਼ਮੀਨ ਤੇ ਡਿੱਗ ਪਈ ਉਸ ਦਾ ਵੱਡਾ ਬੱਚਾ ਡਰ ਕੇ ਕੰਬਣ ਲੱਗਾ ਜਦੋਂ ਤੁਹਾਨੂੰ ਆਪਣੀ ਗਲਤੀ ਦਾ ਪਤਾ ਲੱਗਾ ਤਾਂ ਤੁਸੀਂ ਬਹੁਤ ਪਛਤਾਏ ਅਤੇ ਭੱਜ ਕੇ گاؤں ਕੋਲ ਪਹੁੰਚੇ ਤੁਸੀਂ ਤੁਰੰਤ ਇਲਾਜ ਦੀ ਕੋਸ਼ਿਸ਼ ਕੀਤੀ ਪਰ ਕੁਝ ਦਿਨ ਬਾਅਦ ਉਸ ਕਹਾਣੀ ਤੜਪ ਕੇ ਪ੍ਰਾਂਤ ਦੇ ਆ ਗਿੱਤੇ हे ਰਾਜਨ ਗਉ ਮਾਤਾ ਨੂੰ ਬਿਨਾਂ ਕਾਰਨ ਦੁੱਖ ਪਹੁੰਚਾਣ ਕਰ ਨਹੀਂ ਤੁਹਾਨੂੰ ਇਸ ਜਨਮ ਵਿਸ ਸੰਤਾਨ ਸੁਭ ਤੋਂ ਵੰਜਾ ਰਹਿਣਾ ਪਿਆ ਗਾਂ परम पवित्र प्राणी ਹੈ ਅਤੇ ਉਸ ਨੂੰ ਗਊ ਮਾਤਾ ਕਿਹਾ ਜਾਂਦਾ ਹੈ ਇਸ ਦੀ ਪੀਲਾ ਦਾ ਪਾਪ ਬਹੁਤ ਵੱਡਾ ਹੁੰਦਾ ਹੈ ਭਾਵੇਂ ਉਹ ਅਣਜਾਣੇ ਵਿੱਚ ਹੋਇਆ ਪਰ ਪਿਛਲੇ ਜਨਮ ਵਿੱਚ ਤੁਹਾਡੇ ਹੱਥੋਂ ਇਹ ਪਾਪ ਹੋਇਆ ਸੀ ਇਸ ਲਈ ਇਸ ਜਨਮ ਵਿੱਚ ਤੁਹਾਨੂੰ ਪੁੱਤਰ ਹੀਨ ਰਹਿਣ ਦਾ ਸ਼ਰਾਪ ਮਿਲਿਆ ਪਿਛਲੇ ਜਨਮ ਦਾ ਇਹ ਪੇਤ ਸੁਣ ਕੇ ਰਾਜਾ ਚੰਦਰ ਕੇਤੂ ਦੀਆਂ ਅੱਖਾਂ ਚੋਂ ਹੰਝੂ ਵਹਿ ਲੱਗੇ ਅਤੇ ਦੁਖੀ ਹੋ ਕੇ ਬੋਲੇ ਮੋਨੀਵਰ ਮੈਨੂੰ ਪਛਤਾਵਾ ਹੈ ਕਿ ਪਿਛਲੇ ਜਨਮ ਵਿੱਚ ਮੇਰੇ ਤੋਂ ਅਜੀਹਾ ਅਨਰਥ ਹੋ ਗਿਆ ਮੈਂ ਅਗਿਆਨਤਾ ਵਸ ਗਊ ਹੱਤਿਆ ਦਾ ਪਾਪ ਕੀਤਾ ਹੁਣ ਦੱਸੋ ਕਿ ਇਸ ਪਾਪ ਤੋਂ ਮੁਕਤੀ ਦਾ ਕੋਈ ਰਾਹ ਹੈ ਕਿ ਕੋਈ ਪਛਤਾਪ ਹੈ ਜੋ ਮੈਂ ਕਰ ਸਕਦਾ ਹਾਂ ਰਿਸ਼ੀ ਵਿਸ਼ਿਸ਼ਟ ਨੇ ਕੋਮਲ ਆਵਾਜ਼ ਵਿੱਚ ਕਿਹਾ ਹੈ ਰਾਜਨ ਹਰ ਪਾਪ ਤੋਂ ਪਛਤਾਪ ਦੁਆਰਾ ਮੁਕਤੀ ਸੰਭਵ ਹੈ ਜੇ ਮਨੁੱਖ ਦਿਨੋਂ ਪਛਤਾਪ ਕਰਨਾ ਚਾਹੇ ਗਊ ਹੱਤਿਆ ਜਾਂ ਗਊ ਨੂੰ ਦੁੱਖ ਦੇਣ ਦੇ ਪਛਤਾਪ ਵਜੋਂ ਤੁਹਾਨੂੰ ਗਊ ਸੇਵਾ ਕਰਨੀ ਚਾਹੀਦੀ ਹੈ ਤੁਸੀਂ ਪੂਰੀ ਸ਼ਰਧਾ ਨਾਲ ਗਊ ਦੀ ਸੇਵਾ ਕਰੋ ਖੁਕੀਆਂ ਗਊਆਂ ਨੂੰ ਚਾਰਾ ਪਾਣੀ ਦੇਵ ਗਊਸ਼ਾਲਾਾਂ માં ਬਨਵਾਓ ਬਿਮਾਰ ਗਊਆਂ ਦਾ ਇਲਾਜ ਕਰਵਾਓ ਅਤੇ ਗਊ ਮਾਤਾ ਪ੍ਰਤੀ ਪੇਮ ਅਤੇ ਭਗਤੀ ਰੱਖੋ ਗਊ ਸੇਵਾ ਤੋਂ ਵੱਡਾ ਕੋਈ ਪੁੰਨ ਨਹੀਂ ਹੈ ਇਸ ਸੇ ਨਾਲ ਤੁਹਾਡੇ ਪਿਛਲੇ ਜਨਮ ਦੇ ਪਾਪ ਦਾ ਨਾਸ਼ ਹੋ ਸਕੇਗਾ ਰਾਜਾ ਚੰਦਰਕੇਤੂ ਨੇ ઋષਿ ਦੇ ਚਰਨ ਫੜ ਲਏ ਅਤੇ ਧੰਨਵਾਦ ਕਰਦੇ ਹੋਏ ਬੋਲੇ ਬੋਲੀ ਤੁਸੀਂ ਮੇਰੀਆਂ ਅੱਖਾਂ ਖੋਲ ਦਿੱਤੀਆਂ ਮੈਂ ਜ਼ਰੂਰ ਤੁਹਾਡੇ ਦੱਸੇ ਮਾਰਗ ਤੇ ਚੱਲਾਂਗਾ ઋષਿ ਵਿਸ਼ੇਸ਼ਟ ਨੇ ਆਸ਼ੀਰਵਾਦ ਦਿੰਦੇ ਹੋਏ ਰਾਜੇ ਨੂੰ ਵਿਦਾ ਕੀਤਾ ਰਾਜਾ ਚੰਦਰ ਕੇਤੂ ਆਸ਼ਰਮ ਤੋਂ ਪਰਤ ਕੇ ਪੂਰੀ ਸ਼ਰਧਾ ਨਾਲ ਗਊ ਸੇਵਾ ਵਿੱਚ ਜੁਟ ਕੇ ਉਹਨਾਂ ਨੇ ਪੂਰੇ ਰਾਜ ਵਿੱਚ ਗਊ ਸ਼ਾਲਾ ਮਨਵਾਈਆਂ ਤੇ ਖੁਦ ਹਰ ਰੋਜ਼ ਗਊਆਂ ਦੀ ਦੇਖਭਾਲ ਅਤੇ ਪੂਜਾ ਕਰਨ ਲੱਗੇ ਰਾਣੀ ਸ਼ੀਰਵਤੀ ਵੀ ਗਊ ਮਾਤਾਵਾਂ ਦੀ ਸੇਵਾ ਵਿੱਚ ਬਰਾਬਰ ਲੱਗੀ ਰਹੀ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਗਊ ਸੇਵਾ ਨਾਲ ਉਹਨਾਂ ਤੇ ਜੀਵਨ ਦਾ ਹਨੇਰਾ ਜ਼ਰੂਰ ਦੂਰ ਹੋਵੇਗਾ ਕਈ ਮਹੀਨਿਆਂ ਤੱਕ ਲਗਾਤਾਰ ਸ਼ਰਧਾ ਨਾਲ ਗਊਆਂ ਦੀ ਸੇਵਾ ਕਰਨ ਤੋਂ ਬਾਅਦ ਪਗਵਾ ਅੰਨੇ ਉਹਨਾਂ ਦੀ ਪ੍ਰਾਰਥਨਾ ਸੁਣੀ ਰਾਣੀ ਸ਼ੀਲਵਤੀ ਨੇ ਆਖਰਕਾਰ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ ਸਾਰਨਾਬਾਦ ਸੁਲਤਾਨ ਸੁਖpa ਕੇ ਰਾਜਾ ਰਾਣੀ ਦੀਆਂ ਖੁਸ਼ੀਆਂ ਦਾ ਕੋਈ ਠਿਕਾਣਾ ਨਾ ਰਿਹਾ ਪੂਰੇ ਰਾਜ ਵਿੱਚ ਖੁਸ਼ੀਆਂ ਮਨਾਇਆਂ ਗਈਆਂ ਅਤੇ ਉਸ ਸ਼ੁਭ ਮੌਕੇ ਤੇ ਪਰਜਾ ਨੇ ਵੀ ਖੁਸ਼ੀ-ਖੁਸ਼ੀ ਉਤਸਵ ਮਨਾਇਆ ਸਮਾਂ ਬੀਤ ਗਿਆ ਰਾਜਕੁਮਾਰ ਇੱਕ ਤੰਦਰੁਸਤ ਬਾਲਕ ਦੇ ਰੂਪ ਵਿੱਚ ਵੱਡਾ ਹੋਣ ਰਾਜਾ ਰਾਣੀ ਨੇ ਉਸ ਦਾ ਪਾਲਣ ਪੋਸ਼ਣ बड़े लाड प्यार ਨਾਲ ਕੀਤਾ سالਾਂ ਬਾਅਦ ਸੰਤਾਨ ਮਿਲਣ ਕਾਰਨ ਉਹ ਰਾਜਕੁਮਾਰਤੀ ਹਰ ਇੱਛਾ ਪੂਰੀ ਕਰਦੇ ਸਨ ਮਾਤਾ ਪਿਤਾ ਨੂੰ ਖੁਸ਼ ਰੱਖਣ ਲਈ ਮਹਿਲ ਦੇ ਸੇਵਕ ਵੀ ਰਾਜਕੁਮਾਰ ਨੂੰ लाड प्यार ਦਿੰਦੇ ਅਤੇ ਕਦੇ ਕਿਸੇ ਗੱਲ ਲਈ ਉਸ ਨੂੰ ਸਖਤ ਅਨਸ਼ਾਸਨ ਵਿੱਚ ਨਹੀਂ ਰੱਖਿਆ ਜਾਂਦਾ ਸੀ ਬਹੁਤ ਜ਼ਿਆਦਾ ਨਾਦ ਪਿਆਰ ਕਾਰਨ ਰਾਜਕੁਮਾਰ ਅਨਸ਼ਾਸਨਹੀਨਤਾ ਹੋਂ ਲੱਗਾ ਸੀ ਹਾਲਾਂਕਿ ਉਹ ਦਿਲ ਦਾ ਬੁਰਾ ਨਹੀਂ ਸੀ ਪਰ ਬਚਪਨ ਤੋਂ ਹੀ ਉਸ ਨੂੰ ਮਨਮਰਜ਼ੀ ਕਰਨ ਦੀ ਛੋਟ ਮਿਲਦੀ ਸੀ ਉਹ ਸਵੇਰੇ ਦੇਰ ਤੱਕ ਸੁੱਤਾ ਰਹਿੰਦਾ ਤੇ ਬਿਨਾ ਨਹਾਤੇ ਧੋਤੇ ਰਸੋਈ ਤੋਂ ਨਾਸ਼ਤਾ ਮੰਗ ਲੈਂਦਾ। ਕਦੇ ਭੋਜਨ ਕਮਰੇ ਵਿੱਚ ਜਾਣ ਦਾ ਕਸ਼ਟ ਹੀ ਨਹੀਂ ਕਰਦਾ ਸਗੋਂ ਬਿਸਤਰੇ ਤੇ ਹੀ ਭੋਜਨ ਕਰਨ ਦੀ ਜ਼ਿੱਦ ਕਰਦਾ। ਮਹਿਲ ਦੇ ਦਾਸ-ਦਾਸੀਆਂ ਸੋਨੇ ਦੀ ਥਾਲੀ ਵਿੱਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਸਜਾ ਕੇ ਰਾਜਕੁਮਾਰ ਦੇ ਸੋਨ ਵਾਲੇ ਕਮਰੇ ਤੱਕ ਲਿਆਉਂਦੇ। ਰਾਜਾ ਜਾਂ ਰਾਣੀ ਉਸਨੂੰ ਡਾਂਟਦੇ ਟੋਕਦੇ ਨਹੀਂ ਸਨ ਅਤੇ ਸਵੇ ਸੇਵਕ ਵੀ ਉਸਦੀ ਹਰ ਇੱਛਾ ਪੂਰੀ ਕਰਦੇ ਸਨ। ਰਾਜ ਗੁਰੂ ਸਮੇਤ ਕੁਝ ਬਜ਼ੁਰਗਾਂ ਨੇ ਕਦੇ-ਕਦੇ ਰਾਜਕੁਮਾਰ ਨੂੰ ਸਮੇਤ ਨਹਾਉਣ ਅਤੇ ਸਹੀ ਥਾਂ ਤੇ ਬੈਠ ਕੇ ਖਾਣ ਦੀ ਸਲਾਹ ਵੀ ਦਿੱਤੀ ਪਰ ਮਾਤਾ-ਪਿਤਾ ਨੇ ਪਿਆਰवश ਉਸ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਰਾਣੀ ਸ਼ੀਲਵਤੀ ਵੀ ਪੁੱਤਰ ਦੀ ਹਰ ਫਰਮਾਇਸ਼ ਪੂਰੀ ਕਰਦੀ ਸੀ ਅਤੇ ਚੌਂਦੀ ਸੀ ਕਿ ਉਸ ਦਾ ਬਚਪਨ ਹੱਸਦੇ ਖੇਡਦੇ ਬੀਤਿਆ ਇਸ ਤਰ੍ਹਾਂ ਰਾਜਕੁਮਾਰ ਜਵਾਨ ਕਿਸ਼ੋਰ ਅਵਸਥਾ ਤੱਕ ਆਇਆ ਦੇਖਦੇ-ਦੇਖਦੇ ਉਹ 16 ਸਾਲ ਦਾ ਹੋ ਗਿਆ ਰਾਜਾ ਚੰਦਰ ਗੀਤੂ ਨੇ ਮਾਨ ਹੀ ਮਾਨਸ ਨੂੰ ਆਪਣਾ ਵਾਰਿਸ ਮੰਨਣਾ ਸ਼ੁਰੂ ਕਰ ਦਿੱਤਾ ਸੀ ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜੂਰ ਸੀ 16 ਸਾਲ ਦੀ ਉਮਰ ਵਿੱਚ ਰਾਜਕੁਮਾਰ ਅਚਾਨਕ ਇੱਕ ਗੰਭੀਰ ਬਿਮਾਰੀ ਨਾਲ ਪੀੜਿਤ ਹੋ ਗਿਆ ਰਾਜ ਵੈਦਾ ਨੇ ਇਲਾਜ ਵਿੱਚ ਕੋਈ ਕਸਰ ਨਾ ਛੱਡੀ ਦੂਰ ਦੂਰ ਤੋਂ ਵੈਦ ਬੁਲਾਏ ਗਏ ਤੇ ਯਗ ਪ੍ਰਾਰਥਨਾਵਾਂ ਵੀ ਕੀਤੀਆਂ ਗਈਆਂ ਪਰ ਕੁਝ ਵੀ ਕੰਮ ਨਾ ਆਇਆ ਉਹੀ ਦਿਨਾਂ ਦੇ ਅੰਦਰ ਬਦਕਿਸਮਤੀ ਨਾਲ ਉਸ ਕਿਸ਼ੋਰ ਰਾਜਕੁਮਾਰ ਨੇ ਆਪਣੇ ਪ੍ਰਾਨ ਤਿਆਗ ਦਿੱਤੇ ਇਸ ਅਚਾਨਕ ਦੁੱਖ ਦੇ ਪਹਾੜ ਨਾਲ ਰਾਜਾ ਰਾਣੀ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਅਤੇ ਪੂਰੇ ਰਾਜ ਵਿੱਚ ਸ਼ੋਗ ਛਾ ਗਿਆ ਇਸ ਘਟਨਾ ਤੋਂ ਬਾਅਦ ਰਾਜਾ ਚੰਦਰਕੀਤੂ ਨੇ ਰਾਸਪਾਟ ਤਿਆਗਣ ਦਾ ਫੈਸਲਾ ਕਰ ਲਿਆ ਉਹਨਾਂ ਨੇ ਆਪਣੇ ਭਤੀਜੇ ਨੂੰ ਰਾਜ ਸੌਂਪ ਦਿੱਤਾ ਤੇ ਰਾਣੀ ਸ਼ੀਲवटी ਨਾਲ ਜੰਗਲ ਵਿੱਚ ॠषि ਵਿਸ਼ਿਸ਼ਟ ਦੇ ਆਸ਼ਰਮ ਜਾ ਪਹੁੰਚੀ ॠषि ਵਿਸ਼ਿਸ਼ਟ ਨੇ ਰਾਜਾ ਰਾਣੀ ਨੂੰ ਬਹੁਤ ਦੁਖੀ ਦੇਖਿਆ ਤੇ ਪਿਆਰ ਨਾਲ ਕਾਰਨ ਪੁੱਛਿਆ ਰਾਜਾ ਤੁਸੀਂ ਐਨੇ ਦੁਖੀ ਕਿਉਂ ਹੋ ਰਾਜਾ ਚੰਦਰਕੇਤੂ ਨੇ ਰੋਂਦੇ ਹੋਏ ਆਪਣੇ ਪੁੱਤਰ ਦੀ ਬੇਵਕਤੀ ਮੌਤ ਦੀ ਕਹਾਣੀ ਰਿਸ਼ੀ ਨੂੰ ਸੁਣਾ ਦਿੱਤੀ ਤਦ ਰਿਸ਼ੀ ਵਿਸ਼ਿਸ਼ਟ ਨੇ ਧਿਆਨ ਲਗਾ ਕੇ ਆਪਣੀ ਦਿਵ ਦ੍ਰਿਸ਼ਟੀ ਨਾਲ ਕਾਰਨ ਜਾਣਨ ਤੋਂ ਬਾਅਦ ਕਿਹਾ ਹੈ ਰਾਜਨ ਤੁਹਾਡੇ ਪੁੱਤਰ ਦੀ ਉਮਰ ਘਟ ਹੋਣ ਦਾ ਕਾਰਨ ਉਸਦੇ ਆਪਣੇ ਹੀ ਆਚਰਣ ਵਿੱਚ ਸੀ ਤੁਹਾਨੂੰ ਪਿਛਲੇ ਜਨਮ ਦੇ ਪੁੰਨ ਫਲ ਨਾਲ ਪੁੱਤਰ ਦੀ ਪ੍ਰਾਪਤੀ ਤਾਂ ਹੋਈ ਪਰ ਤੁਹਾਡੇ ਪੁੱਤਰ ਨੇ ਬਚਪਨ ਤੋਂ ਹੀ ਕੁਝ ਅਜਿਹੀਆਂ ਗਲਤ ਆਦਤਾਂ ਅਪਣਾਈਆਂ ਜਿਨ੍ਹਾਂ ਦੇ ਨਤੀਜੇ ਵੱਜੋਂ ਉਸ ਨੂੰ ਛੋਟੀ ਉਮਰੇ ਹੀ ਮੌਤ ਦਾ ਸਾਹਮਣਾ ਕਰਨਾ ਪਿਆ ਹੈ ਤੁਹਾਡਾ ਪੁੱਤਰ ਹਰ ਰੋਜ਼ ਬਿਨਾਂ ਇਸ਼ਨਾਨ ਕੀਤੇ ਭੋਜਨ ਕਰਦਾ ਰਿਹਾ ਅਤੇ ਅਕਸਰ ਬਿਸਤਰੇ ਤੇ ਬੈਠ ਕੇ ਹੀ ਭੋਜਨ ਕਰਦਾ ਰਿਹਾ ਜੋ ਮਨੁੱਖ ਬਿਨਾਂ ਨਹਾਤੇ ਤੋਤੇ ਭੋਜਨ ਕਰਦਾ ਹੈ ਉਸਦੀ ਉਮਰ ਘੱਟ ਹੋ ਜਾਂਦੀ ਹੈ ਅਤੇ ਜੋ ਮਨੁੱਖ ਬਿਸਤਰੇ ਤੇ ਬੈਠ ਕੇ ਪੋਜਨ ਕਰਦਾ ਹੈ ਉਸਦੇ ਸਰੀਰ ਵਿੱਚ ਵਕ ਵਕ ਰੋਗ ਪੈਦਾ ਹੋ ਜਾਂਦੇ ਹਨ ਅਤੇ ਉਸਦੇ ਜੀਵਨ ਦੇ ਵੀ ਸਮੇਂ ਤੋਂ ਪਹਿਲਾਂ ਖਤਮ ਹੋ ਜਾਂਦਾ ਖਤਰਾ ਰਹਿੰਦਾ ਹੈ। ਅਨੇਕ ਦਵਾਈਆਂ ਅਤੇ ਕੋਸ਼ਿਸ਼ਾਂ ਦੇ ਬਾਵਜੂਦ ਤੁਹਾਡਾ ਪੁੱਤਰ ਬਚਿਆ ਨਹੀਂ ਕਿਉਂਕਿ ਉਸ ਦਾ ਸਰੀਰ ਉਹਨਾਂ ਅਪਵਿੱਤਰ ਆਦਤਾਂ ਦਾ ਸ਼ਿਕਾਰ ਹੋ ਚੁੱਕਾ ਸੀ। ॠषि ਦੇ ਇਹਨਾਂ ਬਚਨਾਂ ਨੇ ਰਾਜਾ ਰਾਣੀ ਦੀਆਂ ਅੱਖਾਂ ਖੋਲ ਦਿੱਤੀਆਂ। ਉਹਨਾਂ ਨੂੰ ਆਪਣੀ ਗਲਤੀ ਦਾ ਗਹਿਰਾ ਪਛਤਾਵਾ ਹੋਇਆ ਅਤੇ ਉਹਨਾਂ ਨੇ ਸੰਸਾਰਿਕ মোহ ਤਿਆਗਨ ਦਾ ਫੈਸਲਾ ਕੀਤਾ। ਰਾਜਾ ਚੰਦਰਕੇਤੂ ਨੇ ਉੱਥੇ ਹੀ ਆਸ਼ਰਮ ਵਿੱਚ ਰਹਿ ਕੇ ਬਾਕੀ ਜੀਵਨ ਤਪੱਸਿਆ ਤੇ ਭਗਵਾਨ ਦੇ ਚਿੰਤਨ ਵਿੱਚ ਬਿਤਾਇਆ। ਰਾਣੀ ਸ਼ੀਲवटी ਨੇ ਵੀ ਰਾਜ ਦੀ ठाट-ਬਾਟ त्याग ਕੇ ਆਪਣੇ ਪਤੀ ਨਾਲ ਸਾਦਾ ਜੀਵਨ ਅਪਣਾ ਲਿਆ। ਇਸ ਤਰ੍ਹਾਂ ਰਾਜਾ-ਰਾਣੀ ਨੇ ਦੁੱਖ ਤੋਂ ਉੱਪਰ ਉੱਠ ਕੇ ਧਰਮ ਦੇ ਮਾਰਗ ਤੇ ਸ਼ਾਂਤੀ ਪਾ ਲਈ। ਕਥਾ ਸੁਣਾ ਕੇ ਵਿੰਮਰਾਜ ਨੇ ਚਿੱਤਰਗੁਪਤ ਵੱਲ ਦੇਖਦੇ ਹੋਏ ਕਿਹਾ, "ਦੇਖਿਆ ਚਿੱਤਰਗੁਪ ਕਿਸ ਤਰ੍ਹਾਂ ਮਨੁੱਖ ਦਿਆਂ ਆਪਣੀਆਂ ਆਤਾਂ ਉਸ ਦੇ ਜੀਵਨ ਨੂੰ ਸਵਾਰ ਦਿਆਂ ਜਾਂ ਵਿਗਾੜ ਦਿਆਂ ਹਨ।" ਰਾਜਾ ਚੰਦਰ ਕੇਤੂ ਵਰਗੇ ਪੁੱਲ ਆਤਮਾ ਨੂੰ ਵੀ ਆਪਣੇ ਪੁੱਤਰ ਦੀ ਬੇਵਕਤੀ ਮੋਤ ਦਾ ਦੁੱਖ ਸਹਿਣਾ ਪਿਆ ਕਿਉਂਕਿ ਉਹਨਾਂ ਦੇ ਪੁੱਤਰ ਨੇ ਗਲਤ ਆਦਤਾਂ ਦੀ ਪਾਲਣਾ ਕੀਤੀ ਸੀ ਇਸ ਲਈ ਹਰ ਮਨੁੱਖ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਆਚਰਣ ਕਰ ਰਿਹਾ ਹੈ ਮਨੁੱਖ ਨੂੰ ਹਮੇਸ਼ਾ ਭੋਜਨ ਕਰਨ ਤੋਂ ਪਹਿਲਾਂ ਸਰੀਰਿਕ ਸ਼ੁੱਧੀ ਕਰ ਲੈਣੀ ਚਾਹੀਦੀ ਹੈ ਆਪਣੇ ਪੰਜ ਅੰਗ ਦੋਵੇਂ ਹੱਥ ਦੋਵੇਂ ਪੈਰ ਅਤੇ ਮੂੰਹ ਲੋ ਚੰਗੀ ਤਰ੍ਹਾਂ ਪਾਣੀ ਨਾਲ ਧੋਣਾ ਚਾਹੀਦਾ ਹੈ ਜਿਸ ਸੰਭਵ ਹੋਵੇ ਤਾਂ ਭੋਜਨ ਤੋਂ ਪਹਿਲਾਂ ਇਸ਼ਨਾਨ ਕਰਕੇ ਪਵਿੱਤਰ ਹੋ ਕੇ ਹੀ ਅਨਗ੍ਰਹਿਣ ਕਰਨਾ ਚਾਹੀਦਾ ਹੈ ਬਿਨਾ ਇਸ਼ਨਾਨ ਕੀਤੇ ਭੋਜਨ ਕਰਨਾ ਸ਼ਾਸਤ੍ਰਾਂ ਵਿੱਚ ਵਰਜਿਤ ਹੈ ਅ제ਹਾ ਕਾਰਨ ਪਸ਼ੂਆਂ ਵਰਗਾ ਆਸਣ ਮੰਨਿਆ ਜਾਂਦਾ ਹੈ ਅਤੇ ਇਸ ਨਾਲ ਉਮਰ ਘੱਟ ਹੁੰਦੀ ਹੈ ਸਾਫ ਸਫਾਈ ਤੋਂ ਬਾਅਦ ਹੀ ਮਨੁੱਖ ਨੂੰ ਅਨਗ੍ਰਹਿਣ ਕਰਨਾ ਚਾਹੀਦਾ ਹੈ ਭੋਜਨ ਸ਼ੁਰੂ ਕਰਨ ਤੋਂ ਪਹਿਲਾਂ ਮਨੁੱਖ ਨੂੰ ਅਨਪੂਰਨਾ ਦੇਵੀ ਅਤੇ ਪਰਮਾਤਮਾ ਨੂੰ ਯਾਦ ਕਰਕੇ ਧੰਨਵਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਦੀ ਕਿਰਪਾ ਨਾਲ ਇਹ ਭੋਜਨ ਪ੍ਰਾਪਤ ਹੋਇਆ ਹੈ ਨਾਲ ਹੀ ਪ੍ਰਾਰਥਨਾ ਕਰੋ ਕਿ ਸੰਸਾਰ ਦੇ ਹੋਰ ਸਾਰੇ ਜੀਵਾਂ ਨੂੰ ਵੀ ਭੋਜਨ ਪ੍ਰਾਪਤ ਹੋਵੇ ਇਸ ਤਰ੍ਹਾਂ ਮਨ ਹੀ ਮਨ ਈਸ਼ਵਰ ਨੂੰ ਪ੍ਰਣਾਮ ਕਰਕੇ ਆਦਰ ਨਾਲ ਭੋਜਨ ਕਰਨ ਨਾਲ ਅਨ ਪਵਿੱਤਰ ਰਹਿੰਦਾ ਹੈ ਅਤੇ ਉਹ ਸਰੀਰ ਨੂੰ ਪੂਰਾ ਪੋਸ਼ਣ ਦਿੰਦਾ ਹੈ ਭੋਜਨ ਕਰਦੇ ਸਮੇਂ ਬੈਠਣ ਦਾ ਸਥਾਨ ਵੀ ਸ਼ੁੱਧ ਅਤੇ ਸਹੀ ਹੋਣਾ ਚਾਹੀਦਾ ਹੈ। ਜ਼ਮੀਨ 'ਤੇ ਚਟਾਈ ਵਿਛਾ ਕੇ ਚੌਂਕੜੀ ਮਾਰ ਕੇ ਬੈਠ ਕੇ ਭੋਜਨ ਕਰਨਾ ਸਭ ਤੋਂ ਉੱਤਮ ਮੰਨਿਆ ਗਿਆ ਹੈ। ਬਿਸਤਰੇ 'ਤੇ ਬੈਠ ਕੇ ਭੋਜਨ ਕਰਨਾ ਅਸ਼ੋਭ ਅਤੇ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਸੌਣ ਵਾਲੀ ਥਾਂ 'ਤੇ ਅਨਗ੍ਰਾਂਹ ਕਰਨਾ ਆਪ ਵਿਤਰਤਾ ਵੱਧੀ ਹੈ ਅਤੇ ਸਰੀਰ ਵੱਖ-ਵੱਖ ਰੋਗਾਂ ਦਾ ਘਰ ਬਣ ਜਾਂਦਾ ਹੈ। ਇਹ ਚਿੱਤਰ ਗੁਪਤ। 10 ਪਰਾਂ ਦਾ ਭੋਜਨ ਮਨੁੱਖ ਨੂੰ ਕਦੇ ਨਹੀਂ ਕਰਨਾ ਚਾਹੀਦਾ। ਪਹਿਲਾ ਉਹ ਭੋਜਨ ਜਿਸ ਉਪਰੋਂ ਕੋਈ ਵਿਅਕਤੀ ਪੈਰ ਰੱਖ ਕੇ ਲੰਘ ਗਿਆ ਹੋਵੇ ਜਾਂ ਜਿਸ ਨੂੰ ਕਿਸੇ ਨੇ ਟੱਪਿਆ ਹੋਵੇ ਅਜਿਹਾਨ ਅਪਵਿੱਤਰ ਹੋ ਜਾਂਦਾ ਹੈ ਅਤੇ ਉਸ ਨੂੰ ਖਾਣ ਨਾਲ ਉਮਰ ਘਟਦੀ ਹੈ ਅਤੇ ਤਰ੍ਹਾਂ ਤਰ੍ਹਾਂ ਦੇ ਰੋਗ ਲੱਗਦੇ ਹਨ ਉਸ ਭੋਜਨ ਨੂੰ ਪਛਵਾ ਨੂੰ ਪਾ ਦੇਣਾ ਚਾਹੀਦਾ ਹੈ ਦੂਜਾ ਉਹ ਭੋਜਨ ਜਿਸ ਵਿੱਚ ਵਾਲ ਕੀੜੇ ਜਾਂ ਕੋਈ ਹੋਰ ਅਸ਼ੁੱਧ ਵਸਤੂ ਡਿੱਗ ਪਈ ਹੋਵੇ ਜੇ ਥਾਲੀ ਦੇ ਭੋਜਨ ਵਿੱਚ ਵਾਰ ਨਿਕਲ ਆਵੇ ਤਾਂ ਸਮਝਣਾ ਚਾਹੀਦਾ ਹੈ ਕਿ ਉਹ ਅੰਤਿਆਗ ਦਿਨ ਯੋਗ ਹੋ ਗਿਆ ਹੈ। ਅਜਿਹਾਂ ਅਨ ਨਾ ਖੋਦ ਖਾਣਾ ਚਾਹੀਦਾ ਹੈ ਨਾ ਭਗਵਾਨ ਨੂੰ ਭੋਗ ਲਗਾਉਣਾ ਚਾਹੀਦਾ ਹੈ। ਅਜਿਹੇ ਅਸ਼ੁੱਧ ਆਨ ਦਾ ਸਾਤਵਿਕ ਲਾਭ ਖਤਮ ਹੋ ਜਾਂਦਾ ਹੈ ਅਤੇ ਪ੍ਰੇਤ ਚੁੰਨੀ ਦੇ ਜੀਵ ਉਸ ਦਾ ਉਪਯੋਗ ਕਰਦੇ ਹਨ। ਤੀਜਾ ਉਹ ਭੋਜਨ ਜੋ ਕਿਸੇ ਹੋਰ ਲਈ ਪਰੋਸਿਆ ਗਿਆ ਹੋਵੇ। ਯਾਦ ਰੱਖੋ ਕਦੇ ਵੀ ਦੂਜੇ ਦਾ ਹਿੱਸਾ ਖੋ ਕੇ ਨਹੀਂ ਖਾਣਾ ਚਾਹੀਦਾ। ਜੋ ਵਿਅਕਤੀ ਦੂਜਿਆਂ ਦਾ ਹਿੱਸਾ ਚੁਰਾ ਕੇ ਖਾਂਦਾ ਹੈ ਜਾਂ ਬਿਨਾਂ ਵੰਡੇ ਖੁਦ ਖਾ ਲੈਂਦਾ ਹੈ ਉਸ ਤੋਂ ਅਨਪੂਰਨਾ ਦੇਵੀ ਨਰਾਜ਼ ਹੋ ਜਾਂਦੀ ਹੈ ਅਜਿਹਾ ਕਰਨ ਨਾਲ ਉਸਦੇ ਪੁੰਨ ਨਸ਼ਟ ਹੋ ਜਾਂਦੇ ਹਨ ਅਤੇ ਉਸਦੇ ਜੀਵਨ ਵਿੱਚ ਕ੍ਰੀਪੀ ਅਤੇ ਸੰਕਟ ਆਉਦੇ ਹਨ ਇਸ ਲਈ ਭੋਜਨ ਹਮੇਸ਼ਾ ਸਭ ਨਾਲ ਵੰਡ ਕੇ ਅਤੇ ਸਹੀ ਪਾਤਰ ਨੂੰ ਅਰਪਣ ਕਰਕੇ ਹੀ ਕਰਨਾ ਚਾਹੀਦਾ ਹੈ ਇਸ ਤੋਂ ਇਲਾਵਾ ਭੋਜਨ ਦਾ ਅਪਮਾਨ ਕਦੇ ਨਹੀਂ ਹੋਣਾ ਚਾਹੀਦਾ ਜੁੱਟਾ ਭੋਜਨ ਵੇਰਥ ਐਦਰ ਉਧਰ ਨਾ ਸੁੱਟੋ ਅਤੇ ਅੰਨ ਦੀ ਬਰਬਾਦੀ ਨਾ ਕਰੋ ਅਨ ਦੇਵਤਾ ਦੀ ਕਿਰਪਾ ਨਾਲ ਹੀ ਜੀਵਨ ਚੱਲਦਾ ਹੈ ਇਸ ਲਈ ਅੰਨ ਨੂੰ ਆਦਰ ਨਾਲ ਗ੍ਰੈਂਡ ਕਰੋ ਜੋ ਮਨੁੱਖ ਇਹਨਾਂ ਨਿਯਮਾਂ ਦੀ ਪਾਲਣਾ ਕਰੇਗਾ ਉਹ ਸਿਹਤਮੰਦ ਨਿਰੋਗੀ ਅਤੇ ਲੰਬੀ ਉਮਰ ਵਾਲਾ ਹੋਵੇਗਾ ਉਸਦੇ ਜੀਵਨ ਵਿੱਚ ਸੁਖ ਖੁਸ਼ਹਾਲੀ ਬਣੀ ਰਹੇਗੀ ਅਤੇ ਉਸ ਨੂੰ ਬੇਵਕਤੀ ਮੌਤ ਦਾ ਡਰ ਨਹੀਂ ਰਹੇਗਾ ਮਨੁੱਖ ਦੇ ਆਚਾਰ ਵਿਚਾਰ ਹੀ ਉਸਦੇ ਭਵਿੱਖ ਦਾ ਨਿਰਮਾਣ ਕਰਦੇ ਹਨ ਚੰਗੇ ਕਰਮ ਅਤੇ ਸਹੀ ਆਚਾਅ ਉਸਦੇ ਜੀਵਨ ਨੂੰ ਸੁਖਮਈ ਬਣਾਉਂਦੀਆਂ ਹਨ ਜਦੋਂ ਕਿ ਗਲਤ ਆਚਾਅ ਜੀਵਨ ਨੂੰ ਦੁਖਮਈ ਅਤੇ ਛੋਟਾ ਕਰ ਦਿੰਦੀਆਂ ਹਨ ਇਸ ਲਈ ਹਰ ਵਿਅਕਤੀ ਨੂੰ ਆਪਣੇ ਰੋਜ਼ਾਨਾ ਵਿਵਹਾਰ ਵਿੱਚ ਪਵਿੱਤਰਤਾ ਅਤੇ ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਹੀ ਅਮਰਾਜ ਨੇ ਚਿੱਤਰ ਗੁਪਤ ਨੂੰ ਮਨੁੱਖ ਦੇ ਆਚਾਰ ਵਿਚਾਰ ਅਤੇ ਚੰਗੀਆਂ ਮਾੜੀਆਂ ਆਚਾਂ ਬਾਰੇ ਮਹੱਤਵਪੂਰਨ ਗਿਆਨ ਦਿੱਤਾ ਇਸ ਕਥਾ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਬਿਸਤਰੇ ਤੇ ਬੈਠ ਕੇ ਭੋਜਨ ਕਰਨਾ ਅਤੇ ਬਿਨਾ ਸਫਾਈ ਦੇ ਅਨਗ੍ਰਹਿਣ ਕਰਨਾ ਕਿਉਂ ਤਿਆਗਨਯੋਗ ਹੈ ਸਾਨੂੰ ਹਮੇਸ਼ਾ ਸ਼ਾਸਤ੍ਰਾਂ ਅਨੁਸਾਰ ਮर्यादाਵਾਂ ਦੀ ਪਾਲਣਾ ਕਰਦੇ ਹੋਏ ਪਵਿੱਤਰ ਆਚਰਣ ਅਪਣਾਉਣਾ ਚਾਹੀਦਾ ਹੈ ਤਾਂ ਕਿ ਸਾਡੇ ਜੀਵਨ ਵਿੱਚ ਸੁੱਖ ਸਿਹਤ ਅਤੇ ਸ਼ਾਂਤੀ ਬਣੀ ਰਹੇ ਤਾਂ ਇਸ ਤਰ੍ਹਾਂ ਯਮਰਾਜ ਨਿਚਿਤ ਚਿੱਤਰ ਗੁਪਤ ਨੂੰ ਬਹੁਤ ਮਹੱਤਵਪੂਰਨ ਗਿਆਨ ਦਿੰਦਾ ਹੈ ਦੋਸਤੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇਗੀ ਤੁਹਾਨੂੰ ਕਥਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ मिलते हैं अगली वीडियोस तब तक ਲਈ ਆਪਣਾ ਧਿਆਨ ਰੱਖਣਾ ਧੰਨਵਾਦ